ਅੱਜ ਇਹ ਅ, ਤੁਸੀਂ ਬੰਦਾ ਫੜਿਆ, ਕਿੰਨੇ ਰਿਸ਼ਵਤ ਦੇ ਵਿੱਚ ਫੜਿਆ, ਕੌਣ ਹੈ ਇਹ?
ਇਹ ਜੀ ਲਵਪ੍ਰੀਤ ਸਿੰਘ ਹੈ। ਇਹ ਬੱਲੂਆਣਾ ਸੇਵਾ ਕੇਂਦਰ 'ਚ ਪੋਸਟਡ ਸੀਗਾ ਔਰ ਇਹ ਬਾਰਾਂ ਹਜ਼ਾਰ ਕਰਪਸ਼ਨ ਦੇ ਵਿੱਚ ਅਸੀਂ ਇਹਨੂੰ ਫੜਿਆ ਹੈ।
ਕਿੰਨੇ ਪੈਸੇ ਫੜੇ?
ਅ, ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ।
ਬਾਰਾਂ ਬਾਰਾਂ ਹਜ਼ਾਰ।
ਜੀ।
ਕਿਸ ਚੀਜ਼ ਦੇ ਡਿਮਾਂਡ ਕਰ ਰਿਹਾ ਸੀ?
ਅ, ਸਾਡੇ ਕੋਲ ਜੀ ਜਸਪ੍ਰੀਤ ਸਿੰਘ ਬੱਲੂਆਣੇ ਦਾ ਵਸਨੀਕ ਆ, ਉਹਨਾਂ ਨੇ ਕੰਪਲੇਂਟ ਕਰੀ ਸੀਗੀ। ਕੋਈ ਡੈਥ ਸਰਟੀਫਿਕੇਟ ਸੀਗਾ ਜੋ ਇਹਨਾਂ ਕੋਲ ਅ, ਸੇਵਾ ਕੇਂਦਰ ਪੈਂਡਿੰਗ ਸੀਗਾ, ਜਿਹਦੇ ਬਦਲੇ 'ਚ ਇਹ ਡਿਮਾਂਡ ਕਰੀ ਹੈ ਇਹਨਾਂ ਨੇ।
ਇਹ ਪ੍ਰਾਈਵੇਟ ਮੁਲਾਜ਼ਮ ਹੈ ਜਾਂ ਸਰਕਾਰੀ?
ਇਹ ਕੰਪਿਊਟਰ ਆਪਰੇਟਰ ਹੈ ਜੀ ਉੱਥੇ, ਬਟ ਇਹ ਲੋਕ ਸੇਵਕ ਦੀ ਸੀਟ ਤੇ ਕੰਮ ਕਰ ਰਿਹਾ ਹੈ।
ਅੱਛਾ, ਮਤਲਬ ਇਹਨੂੰ ਆਪਾਂ ਕਹਿ ਸਕਦੇ ਕੰਟਰੈਕਟ ਵਾਲੇ ਹੈ।
ਜੀ।
ਤੇ ਕਿੰਨੇ ਕੁ ਚਿਰ ਤੋਂ ਕਰ ਰਹੇ ਸੀ?
ਇਹ ਜੀ ਬੱਲੂਆਣਾ ਵਿਖੇ ਸਾਲ ਡੇਢ ਸਾਲ ਤੋਂ ਤਕਰੀਬਨ ਲੱਗਿਆ ਹੋਇਆ।
ਅੱਛਾ।
ਜੀ।
ਤੇ ਅਹ, ਮੰਗ ਰਿਹਾ ਸੀਗਾ ਪੈਸੇ ਡੈਥ ਸਰਟੀਫਿਕੇਟ ਬਣਾਉਣ, birth birth certificate, Death certificate.
death certificate. ਜੀ।
ਤੇ ਕਿਸ ਗੱਲ ਤੇ ਮੰਗ ਰਿਹਾ ਸੀਗਾ ਇਹ ਪਤਾ ਨਹੀਂ।
ਅ, ਉਹਨਾਂ ਨੇ ਡੈਥ ਸਰਟੀਫਿਕੇਟ ਅਪਲਾਈ ਕਰਿਆ ਹੋਇਆ ਸੀਗਾ, ਪਿਛਲੇ ਸਾਲ ਤੋਂ ਪੈਂਡਿੰਗ ਸੀਗਾ ਇਹਨਾਂ ਕੋਲ ਤੇ ਉਹਨਾਂ ਨੂੰ ਹੁਣ ਜ਼ਰੂਰਤ ਸੀਗੀ, ਜਿਹਦੇ ਬਦਲੇ ਇਹ ਡਿਮਾਂਡ ਕਰ ਰਿਹਾ ਸੀ ਕਿ ਤੁਹਾਡਾ ਕੰਮ ਹੋ ਜਾਊਗਾ, ਬਟ ਇੰਨੇ ਜਿਹੜੇ ਹੈ ਤੁਹਾਨੂੰ ਰੁਪੀਸ ਦੇਣੇ ਪੈਣਗੇ।
ਤੇ ਰਾਤ ਪੈ ਗਏ?
ਹਾਂਜੀ, ਇਹਨੂੰ ਅਸੀਂ ਗ੍ਰਿਫਤਾਰ ਕਰਿਆ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਹਾਂਜੀ।
ਹੁਣ ਕੋਰਟ ਲੈ ਕੇ ਚੱਲੇ?
ਹਾਂਜੀ, ਹੁਣ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ।
ਅੱਜ ਇਹ ਅ, ਤੁਸੀਂ ਬੰਦਾ ਫੜਿਆ, ਕਿੰਨੇ ਰਿਸ਼ਵਤ ਦੇ ਵਿੱਚ ਫੜਿਆ, ਕੌਣ ਹੈ ਇਹ?
ਇਹ ਜੀ ਲਵਪ੍ਰੀਤ ਸਿੰਘ ਹੈ। ਇਹ ਬੱਲੂਆਣਾ ਸੇਵਾ ਕੇਂਦਰ 'ਚ ਪੋਸਟਡ ਸੀਗਾ ਔਰ ਇਹ ਬਾਰਾਂ ਹਜ਼ਾਰ ਕਰਪਸ਼ਨ ਦੇ ਵਿੱਚ ਅਸੀਂ ਇਹਨੂੰ ਫੜਿਆ ਹੈ।
ਕਿੰਨੇ ਪੈਸੇ ਫੜੇ?
ਅ, ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ।
ਬਾਰਾਂ ਬਾਰਾਂ ਹਜ਼ਾਰ।
ਜੀ।
ਕਿਸ ਚੀਜ਼ ਦੇ ਡਿਮਾਂਡ ਕਰ ਰਿਹਾ ਸੀ?
ਅ, ਸਾਡੇ ਕੋਲ ਜੀ ਜਸਪ੍ਰੀਤ ਸਿੰਘ ਬੱਲੂਆਣੇ ਦਾ ਵਸਨੀਕ ਆ, ਉਹਨਾਂ ਨੇ ਕੰਪਲੇਂਟ ਕਰੀ ਸੀਗੀ। ਕੋਈ ਡੈਥ ਸਰਟੀਫਿਕੇਟ ਸੀਗਾ ਜੋ ਇਹਨਾਂ ਕੋਲ ਅ, ਸੇਵਾ ਕੇਂਦਰ ਪੈਂਡਿੰਗ ਸੀਗਾ, ਜਿਹਦੇ ਬਦਲੇ 'ਚ ਇਹ ਡਿਮਾਂਡ ਕਰੀ ਹੈ ਇਹਨਾਂ ਨੇ।
ਇਹ ਪ੍ਰਾਈਵੇਟ ਮੁਲਾਜ਼ਮ ਹੈ ਜਾਂ ਸਰਕਾਰੀ?
ਇਹ ਕੰਪਿਊਟਰ ਆਪਰੇਟਰ ਹੈ ਜੀ ਉੱਥੇ, ਬਟ ਇਹ ਲੋਕ ਸੇਵਕ ਦੀ ਸੀਟ ਤੇ ਕੰਮ ਕਰ ਰਿਹਾ ਹੈ।
ਅੱਛਾ, ਮਤਲਬ ਇਹਨੂੰ ਆਪਾਂ ਕਹਿ ਸਕਦੇ ਕੰਟਰੈਕਟ ਵਾਲੇ ਹੈ।
ਜੀ।
ਤੇ ਕਿੰਨੇ ਕੁ ਚਿਰ ਤੋਂ ਕਰ ਰਹੇ ਸੀ?
ਇਹ ਜੀ ਬੱਲੂਆਣਾ ਵਿਖੇ ਸਾਲ ਡੇਢ ਸਾਲ ਤੋਂ ਤਕਰੀਬਨ ਲੱਗਿਆ ਹੋਇਆ।
ਅੱਛਾ।
ਜੀ।
ਤੇ ਅਹ, ਮੰਗ ਰਿਹਾ ਸੀਗਾ ਪੈਸੇ ਡੈਥ ਸਰਟੀਫਿਕੇਟ ਬਣਾਉਣ, birth birth certificate, Death certificate.
death certificate. ਜੀ।
ਤੇ ਕਿਸ ਗੱਲ ਤੇ ਮੰਗ ਰਿਹਾ ਸੀਗਾ ਇਹ ਪਤਾ ਨਹੀਂ।
ਅ, ਉਹਨਾਂ ਨੇ ਡੈਥ ਸਰਟੀਫਿਕੇਟ ਅਪਲਾਈ ਕਰਿਆ ਹੋਇਆ ਸੀਗਾ, ਪਿਛਲੇ ਸਾਲ ਤੋਂ ਪੈਂਡਿੰਗ ਸੀਗਾ ਇਹਨਾਂ ਕੋਲ ਤੇ ਉਹਨਾਂ ਨੂੰ ਹੁਣ ਜ਼ਰੂਰਤ ਸੀਗੀ, ਜਿਹਦੇ ਬਦਲੇ ਇਹ ਡਿਮਾਂਡ ਕਰ ਰਿਹਾ ਸੀ ਕਿ ਤੁਹਾਡਾ ਕੰਮ ਹੋ ਜਾਊਗਾ, ਬਟ ਇੰਨੇ ਜਿਹੜੇ ਹੈ ਤੁਹਾਨੂੰ ਰੁਪੀਸ ਦੇਣੇ ਪੈਣਗੇ।
ਤੇ ਰਾਤ ਪੈ ਗਏ?
ਹਾਂਜੀ, ਇਹਨੂੰ ਅਸੀਂ ਗ੍ਰਿਫਤਾਰ ਕਰਿਆ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਹਾਂਜੀ।
ਹੁਣ ਕੋਰਟ ਲੈ ਕੇ ਚੱਲੇ?
ਹਾਂਜੀ, ਹੁਣ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ।
ਅੱਜ ਇਹ ਅਹ, ਤੁਸੀਂ ਬੰਦਾ ਫੜਿਆ, ਕਿੰਨੇ ਰਿਸ਼ਵਤ ਦੇ ਵਿੱਚ ਫੜਿਆ, ਕੌਣ ਹੈ ਇਹ?
ਇਹ ਜੀ ਲਵਪ੍ਰੀਤ ਸਿੰਘ ਹੈ। ਇਹ ਬੱਲੂਆਣਾ ਸੇਵਾ ਕੇਂਦਰ 'ਚ ਪੋਸਟਡ ਸੀਗਾ ਔਰ ਇਹ ਬਾਰਾਂ ਹਜ਼ਾਰ ਕਰਪਸ਼ਨ ਦੇ ਵਿੱਚ ਅਸੀਂ ਇਹਨੂੰ ਫੜਿਆ ਹੈ।
ਕਿੰਨੇ ਪੈਸੇ ਫੜੇ?
ਅ, ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ ਜੀ।
ਬਾਰਾਂ ਬਾਰਾਂ ਹਜ਼ਾਰ ਕਿਸ ਚੀਜ਼ ਦੇ ਡਿਮਾਂਡ ਕਰ ਰਿਹਾ ਸੀ?
ਅ, ਸਾਡੇ ਕੋਲ ਜੀ ਜਸਪ੍ਰੀਤ ਸਿੰਘ ਬੱਲੂਆਣੇ ਦਾ ਵਸਨੀਕ ਆ, ਉਹਨਾਂ ਨੇ ਕੰਪਲੇਂਟ ਕਰੀ ਸੀਗੀ। ਕੋਈ ਡੈਥ ਸਰਟੀਫਿਕੇਟ ਸੀਗਾ ਜੋ ਇਹਨਾਂ ਕੋਲ ਅ, ਸੇਵਾ ਕੇਂਦਰ ਪੈਂਡਿੰਗ ਸੀਗਾ, ਜਿਹਦੇ ਬਦਲੇ 'ਚ ਇਹ ਡਿਮਾਂਡ ਕਰੀ ਹੈ ਇਹਨਾਂ ਨੇ।
ਇਹ ਪ੍ਰਾਈਵੇਟ ਮੁਲਾਜ਼ਮ ਹੈ ਜਾਂ ਸਰਕਾਰੀ?
ਇਹ ਕੰਪਿਊਟਰ ਆਪਰੇਟਰ ਹੈ ਜੀ ਉੱਥੇ, ਬਟ ਇਹ ਲੋਕ ਸੇਵਕ ਦੀ ਸੀਟ ਤੇ ਕੰਮ ਕਰ ਰਿਹਾ ਹੈ।
ਅੱਛਾ, ਮਤਲਬ ਇਹਨੂੰ ਆਪਾਂ ਕਹਿ ਸਕਦੇ ਕੰਟਰੈਕਟ ਵਾਲੇ ਹੈ।
ਜੀ।
ਤੇ ਕਿੰਨੇ ਕੁ ਚਿਰ ਤੋਂ ਕਰ ਰਹੇ ਸੀ?
ਇਹ ਜੀ ਬੱਲੂਆਣਾ ਵਿਖੇ ਸਾਲ ਡੇਢ ਸਾਲ ਤੋਂ ਤਕਰੀਬਨ ਲੱਗਿਆ ਹੋਇਆ।
ਅੱਛਾ।
ਜੀ।
ਤੇ ਅਹ, ਮੰਗ ਰਿਹਾ ਸੀਗਾ ਪੈਸੇ ਡੈਥ ਸਰਟੀਫਿਕੇਟ ਬਣਾਉਣ birth birth certificate death certificate ਤੇ ਕਿਸ ਗੱਲ ਤੇ ਮੰਗ ਰਿਹਾ ਸੀਗਾ ਇਹ ਪਤਾ ਨਹੀਂ।
death certificate ਜੀ। ਅ, ਉਹਨਾਂ ਨੇ ਡੈਥ ਸਰਟੀਫਿਕੇਟ ਅਪਲਾਈ ਕਰਿਆ ਹੋਇਆ ਸੀਗਾ, ਪਿਛਲੇ ਸਾਲ ਤੋਂ ਪੈਂਡਿੰਗ ਸੀਗਾ ਇਹਨਾਂ ਕੋਲ ਤੇ ਉਹਨਾਂ ਨੂੰ ਹੁਣ ਜ਼ਰੂਰਤ ਸੀਗੀ, ਜਿਹਦੇ ਬਦਲੇ ਇਹ ਡਿਮਾਂਡ ਕਰ ਰਿਹਾ ਸੀ ਕਿ ਤੁਹਾਡਾ ਕੰਮ ਹੋ ਜਾਊਗਾ, ਬਟ ਇੰਨੇ ਜਿਹੜੇ ਹੈ ਤੁਹਾਨੂੰ ਰੁਪੀਸ ਦੇਣੇ ਪੈਣਗੇ। ਜੀ।
ਤੇ ਰਾਤ ਪੈ ਗਏ?
ਹਾਂਜੀ, ਇਹਨੂੰ ਅਸੀਂ ਗ੍ਰਿਫਤਾਰ ਕਰਿਆ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਹਾਂਜੀ ਹਾਂ ਹਾਂਜੀ, ਹੁਣ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ।
ਉਹਨਾਂ ਕੋਰਟ ਲੈ ਕੇ ਚੱਲੇ? ਅੱਜ ਇਹ ਅਹ, ਤੁਸੀਂ ਬੰਦਾ ਫੜਿਆ, ਕਿੰਨੇ ਰਿਸ਼ਵਤ ਦੇ ਵਿੱਚ ਫੜਿਆ, ਕੌਣ ਹੈ ਇਹ?
ਇਹ ਜੀ ਲਵਪ੍ਰੀਤ ਸਿੰਘ ਹੈ। ਇਹ ਬੱਲੂਆਣਾ ਸੇਵਾ ਕੇਂਦਰ 'ਚ ਪੋਸਟਡ ਸੀਗਾ ਔਰ ਇਹ ਬਾਰਾਂ ਹਜ਼ਾਰ ਕਰਪਸ਼ਨ ਦੇ ਵਿੱਚ ਅਸੀਂ ਇਹਨੂੰ ਫੜਿਆ ਹੈ।
ਕਿੰਨੇ ਪੈਸੇ ਫੜੇ?
ਅ, ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ ਜੀ।
ਬਾਰਾਂ ਬਾਰਾਂ ਹਜ਼ਾਰ ਕਿਸ ਚੀਜ਼ ਦੇ ਡਿਮਾਂਡ ਕਰ ਰਿਹਾ ਸੀ?
ਅ, ਸਾਡੇ ਕੋਲ ਜੀ ਜਸਪ੍ਰੀਤ ਸਿੰਘ ਬੱਲੂਆਣੇ ਦਾ ਵਸਨੀਕ ਆ, ਉਹਨਾਂ ਨੇ ਕੰਪਲੇਂਟ ਕਰੀ ਸੀਗੀ। ਕੋਈ ਡੈਥ ਸਰਟੀਫਿਕੇਟ ਸੀਗਾ ਜੋ ਇਹਨਾਂ ਕੋਲ ਅ, ਸੇਵਾ ਕੇਂਦਰ ਪੈਂਡਿੰਗ ਸੀਗਾ, ਜਿਹਦੇ ਬਦਲੇ 'ਚ ਇਹ ਡਿਮਾਂਡ ਕਰੀ ਹੈ ਇਹਨਾਂ ਨੇ।
ਇਹ ਪ੍ਰਾਈਵੇਟ ਮੁਲਾਜ਼ਮ ਹੈ ਜਾਂ ਸਰਕਾਰੀ?
ਇਹ ਕੰਪਿਊਟਰ ਆਪਰੇਟਰ ਹੈ ਜੀ ਉੱਥੇ, ਬਟ ਇਹ ਲੋਕ ਸੇਵਕ ਦੀ ਸੀਟ ਤੇ ਕੰਮ ਕਰ ਰਿਹਾ ਹੈ।
ਅੱਛਾ, ਮਤਲਬ ਇਹਨੂੰ ਆਪਾਂ ਕਹਿ ਸਕਦੇ ਕੰਟਰੈਕਟ ਵਾਲੇ ਹੈ।
ਜੀ।
ਤੇ ਕਿੰਨੇ ਕੁ ਚਿਰ ਤੋਂ ਕਰ ਰਹੇ ਸੀ?
ਇਹ ਜੀ ਬੱਲੂਆਣਾ ਵਿਖੇ ਸਾਲ ਡੇਢ ਸਾਲ ਤੋਂ ਤਕਰੀਬਨ ਲੱਗਿਆ ਹੋਇਆ।
ਅੱਛਾ।
ਜੀ।
ਤੇ ਅਹ, ਮੰਗ ਰਿਹਾ ਸੀਗਾ ਪੈਸੇ ਡੈਥ ਸਰਟੀਫਿਕੇਟ ਬਣਾਉਣ birth birth certificate death certificate ਤੇ ਕਿਸ ਗੱਲ ਤੇ ਮੰਗ ਰਿਹਾ ਸੀਗਾ ਇਹ ਪਤਾ ਨਹੀਂ।
death certificate ਜੀ। ਅ, ਉਹਨਾਂ ਨੇ ਡੈਥ ਸਰਟੀਫਿਕੇਟ ਅਪਲਾਈ ਕਰਿਆ ਹੋਇਆ ਸੀਗਾ, ਪਿਛਲੇ ਸਾਲ ਤੋਂ ਪੈਂਡਿੰਗ ਸੀਗਾ ਇਹਨਾਂ ਕੋਲ ਤੇ ਉਹਨਾਂ ਨੂੰ ਹੁਣ ਜ਼ਰੂਰਤ ਸੀਗੀ, ਜਿਹਦੇ ਬਦਲੇ ਇਹ ਡਿਮਾਂਡ ਕਰ ਰਿਹਾ ਸੀ ਕਿ ਤੁਹਾਡਾ ਕੰਮ ਹੋ ਜਾਊਗਾ, ਬਟ ਇੰਨੇ ਜਿਹੜੇ ਹੈ ਤੁਹਾਨੂੰ ਰੁਪੀਸ ਦੇਣੇ ਪੈਣਗੇ। ਜੀ।
ਤੇ ਰਾਤ ਪੈ ਗਏ?
ਹਾਂਜੀ, ਇਹਨੂੰ ਅਸੀਂ ਗ੍ਰਿਫਤਾਰ ਕਰਿਆ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਹਾਂਜੀ ਹਾਂ ਹਾਂਜੀ, ਹੁਣ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ।
ਉਹਨਾਂ ਕੋਰਟ ਲੈ ਕੇ ਚੱਲੇ?
ਅੱਜ ਇਹ ਅਹ, ਤੁਸੀਂ ਬੰਦਾ ਫੜਿਆ, ਕਿੰਨੇ ਰਿਸ਼ਵਤ ਦੇ ਵਿੱਚ ਫੜਿਆ, ਕੌਣ ਹੈ ਇਹ?
ਇਹ ਜੀ ਲਵਪ੍ਰੀਤ ਸਿੰਘ ਹੈ। ਇਹ ਬੱਲੂਆਣਾ ਸੇਵਾ ਕੇਂਦਰ 'ਚ ਪੋਸਟਡ ਸੀਗਾ ਔਰ ਇਹ ਬਾਰਾਂ ਹਜ਼ਾਰ ਕਰਪਸ਼ਨ ਦੇ ਵਿੱਚ ਅਸੀਂ ਇਹਨੂੰ ਫੜਿਆ ਹੈ।
ਕਿੰਨੇ ਪੈਸੇ ਫੜੇ?
ਅ, ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ ਜੀ।
ਬਾਰਾਂ ਬਾਰਾਂ ਹਜ਼ਾਰ। ਕਿਸ ਚੀਜ਼ ਦੇ ਮੰਗ ਕਰ ਰਿਹਾ ਸੀ?
ਅ, ਸਾਡੇ ਕੋਲ ਜੀ ਜਸਪ੍ਰੀਤ ਸਿੰਘ ਬੱਲੂਆਣੇ ਦਾ ਵਸਨੀਕ ਆ, ਉਹਨਾਂ ਨੇ ਕੰਪਲੇਂਟ ਕਰੀ ਸੀਗੀ। ਕੋਈ ਡੈਥ ਸਰਟੀਫਿਕੇਟ ਸੀਗਾ ਜੋ ਇਹਨਾਂ ਕੋਲ ਅ, ਸੇਵਾ ਕੇਂਦਰ ਪੈਂਡਿੰਗ ਸੀਗਾ, ਜਿਹਦੇ ਬਦਲੇ 'ਚ ਇਹ ਡਿਮਾਂਡ ਕਰੀ ਹੈ ਇਹਨਾਂ ਨੇ।
ਇਹ ਪ੍ਰਾਈਵੇਟ ਮੁਲਾਜ਼ਮ ਹੈ ਜਾਂ ਸਰਕਾਰੀ?
ਇਹ ਕੰਪਿਊਟਰ ਆਪਰੇਟਰ ਹੈ ਜੀ ਉੱਥੇ, ਬਟ ਇਹ ਲੋਕ ਸੇਵਕ ਦੀ ਸੀਟ ਤੇ ਕੰਮ ਕਰ ਰਿਹਾ ਹੈ।
ਅੱਛਾ, ਮਤਲਬ ਇਹਨੂੰ ਆਪਾਂ ਕਹਿ ਸਕਦੇ ਕੰਟਰੈਕਟ ਵਾਲੇ ਹੈ।
ਜੀ।
ਤੇ ਕਿੰਨੇ ਕੁ ਚਿਰ ਤੋਂ ਕਰ ਰਹੇ ਸੀ?
ਇਹ ਜੀ ਬੱਲੂਆਣਾ ਵਿਖੇ ਸਾਲ ਡੇਢ ਸਾਲ ਤੋਂ ਤਕਰੀਬਨ ਲੱਗਿਆ ਹੋਇਆ।
ਅੱਛਾ।
ਜੀ।
ਤੇ ਅਹ, ਮੰਗ ਰਿਹਾ ਸੀਗਾ ਪੈਸੇ ਡੈਥ ਸਰਟੀਫਿਕੇਟ ਬਣਾਉਣ birth birth certificate Death certificate.
death certificate. ਜੀ।
ਤੇ ਕਿਸ ਗੱਲ ਦੇ ਮੰਗ ਰਿਹਾ ਸੀਗਾ ਇਹ ਕੋਈ ਪਤਾ ਨਹੀਂ?
ਅ, ਉਹਨਾਂ ਨੇ ਡੈਥ ਸਰਟੀਫਿਕੇਟ ਅਪਲਾਈ ਕਰਿਆ ਹੋਇਆ ਸੀਗਾ, ਪਿਛਲੇ ਸਾਲ ਤੋਂ ਪੈਂਡਿੰਗ ਸੀਗਾ ਇਹਨਾਂ ਕੋਲ ਤੇ ਉਹਨਾਂ ਨੂੰ ਹੁਣ ਜ਼ਰੂਰਤ ਸੀਗੀ, ਜਿਹਦੇ ਬਦਲੇ ਇਹ ਡਿਮਾਂਡ ਕਰ ਰਿਹਾ ਸੀ ਕਿ ਤੁਹਾਡਾ ਕੰਮ ਹੋ ਜਾਊਗਾ, ਬਟ ਇੰਨੇ ਜਿਹੜੇ ਹੈ ਤੁਹਾਨੂੰ ਰੁਪੀਸ ਦੇਣੇ ਪੈਣਗੇ ਜੀ।
ਤੇ ਰਾਤ ਪੈ ਗਏ?
ਹਾਂਜੀ, ਇਹਨੂੰ ਅਸੀਂ ਗ੍ਰਿਫਤਾਰ ਕਰਿਆ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ। ਹਾਂਜੀ।
ਹੁਣ ਕੋਰਟ ਲੈ ਕੇ ਚੱਲੇ?
ਹਾਂ, ਹਾਂਜੀ, ਹੁਣ ਇਹਨਾਂ ਨੂੰ ਅਸੀਂ ਪੇਸ਼ ਕਰਾਂਗੇ।